ਮਾਮਲਾ ਇਹ ਵੀਰ ਜੀ, ਆਉਣ ਡੇ ਇੱਥੋਂ ਕੰਮ ਤੋਂ, ਟਾਇਲ ਫੈਕਟਰੀ ਮਾਲੇਵਾਲ ਤੋਂ। ਇਹ ਹੋਇਆ ਜੀ ਇੱਥੇ ਜੀ ਆਪਣਾ ਗੁਰਦੁਆਰਾ ਸਾਹਿਬ ਆ ਖਜ਼ਾਨੇ ਕੋਟ ਦੇ ਬੋੜੀ ਸਾਹਿਬ। ਇਹ ਤਿੰਨ ਜਣੇ ਸੀ।
ਤੇ ਕਿੰਨੇ ਕੁ ਸੱਟਾਂ ਲੱਗੀਆਂ ਨੇ?
ਸੱਟਾਂ ਹੁਣ ਇੱਕ ਦੀਆਂ ਤੇ ਲੱਤਾਂ ਟੁੱਟੀਆਂ ਵਾ ਤੇ ਦੂਜਿਆਂ ਦੇ ਕੋਈ ਬਾਂਹ ਤੇ, ਕਿਸੇ ਦੇ ਫਿਰ ਲੱਤ ਤੇ, ਸਿਰ ਵਿੱਚ ਆ। ਇੱਕ ਦੇ ਸਿਰ 'ਚ ਜ਼ਿਆਦਾ ਸੱਟ ਆ।
ਤੇ ਕਿੰਨੇ ਨੌਜਵਾਨ ਸਨ?
ਤਿੰਨ ਜੀ। ਬੰਦੇ ਉੱਥੇ ਡਿੱਗ ਪਏ ਆ। 3 ਕਿਲੋਮੀਟਰ ਗੱਡੀ ਅੱਗੇ ਆ ਗਈ ਆ, ਮੋਟਰਸਾਈਕਲ ਜਿਹੜੇ ਨਾਲ ਹੀ ਆ ਗਿਆ। ਉਸਨੇ ਮੌਕਾ ਵੇਖਿਆ ਤੇ ਹੁਣ ਕਾਰਵਾਈ ਕਰਨਗੇ। ਗੱਡੀ ਵਾਲਾ ਪਤਾ ਨੀ ਲੱਗਣ ਡਿਆ ਵੀ ਕਿੱਥੋਂ ਦਾ ਵਾ।
ਕੀ ਮੰਗ ਕਰਦੇ?
ਹਾਂਜੀ। ਮੰਗ ਕਰਦੇ ਸਾਨੂੰ ਇਨਸਾਫ ਚਾਹੀਦਾ। ਸਾਡੇ ਇੰਨਾ ਹੀ ਸ਼ੁਕਰ ਕਰਨੇ ਕਿ ਸਾਡੇ ਬੇਟੇ ਬਚ ਗਏ ਆ।
ਇਹ ਜੀ ਇਹ ਖਜ਼ਾਨੇ ਕੋਟ ਵੱਲੋਂ ਆਉਣ ਡੇ ਸੀਗੇ, ਖਜ਼ਾਨੇ ਕੋਟ ਗੁਰਦੁਆਰਾ ਸਾਹਿਬ ਨਹਿਰ ਦੇ ਉੱਪਰ ਆ। ਤੇ ਇੱਥੇ ਆਣ ਕੇ ਕਿਤੇ ਗੱਡੀ ਆਉਣ ਡਈ ਇਨੋਵਾ ਤੇ ਉਧਰੋਂ ਇਹ ਆਉਣ ਡੇ ਮੁੰਡੇ ਦੋ ਤਿੰਨ ਜਾਣੇ ਸੀਗੇ ਮੋਟਰਸਾਈਕਲ ਤੇ, ਆਪਣਾ ਕੰਮ ਤੋਂ ਆਉਣ ਡੇ ਸੀਗੇ। ਇਹ ਐਕਸੀਡੈਂਟ ਉੱਥੋਂ ਹੁੰਦਾ ਹੁੰਦਾ ਆਇਆ, ਗਿੱਲਾਂ ਵਾਲੀ ਪੁਲ ਪਾਰ ਕਰ ਗਿਆ ਵਾ। ਪੁਲ ਪਾਰ ਕਰਕੇ 1 ਕਿਲੋਮੀਟਰ ਫੇਰ ਅੱਗੇ ਆ ਕੇ ਰਾਮਵਾਲਾ ਆਣ ਕੇ ਇਹਨਾਂ ਦੀ ਗੱਡੀ ਫੇਰ ਰੁਕੀ ਆ। ਫੇਰ ਉਹ ਗੱਡੀ ਲੌਕ ਕਰਕੇ ਦੌੜ ਗਿਆ, ਮੋਟਰਸਾਈਕਲ ਥੱਲੇ ਅੜਿਆ ਰਿਹਾ, ਫਸਿਆ ਰਿਹਾ। ਉਹਨਾਂ ਨਹੀਂ ਵੇਖਿਆ ਮੋਟਰਸਾਈਕਲ ਵੀ ਬੰਦਿਆਂ ਦੀ ਜਾਨ ਬਚ ਗਈ ਆ ਜਾਂ ਨਹੀਂ ਬਚ ਗਈ। ਬੰਦਿਆਂ ਦੀਆਂ ਲੱਤਾਂ ਟੁੱਟੀਆਂ ਨੇ, ਕਿਸੇ ਦੇ ਸਿਰ 'ਚ ਸੱਟ ਆ, ਇਸ ਤਰ੍ਹਾਂ ਕਰਕੇ ਸੱਟਾਂ ਵਾਹਵਾ ਹੀ ਬੰਦਿਆਂ ਨੂੰ ਲੱਗੀਆਂ ਨੇ। ਤੇ ਅਸੀਂ ਆਨੇ ਚਲੋ ਇਹਨਾਂ ਦਾ ਮਹਾਰਾਜ ਨੇ ਭਲਾ ਕੀਤਾ, ਬਚਾਅ ਹੋ ਗਿਆ ਵਾ, ਨਹੀਂ ਤੇ ਸੱਟਾਂ ਜ਼ਿਆਦਾ ਵੀ ਲੱਗ ਸਕਦੀਆਂ ਸੀ। ਅੱਜ ਕੱਲ੍ਹ ਕੋਈ ਪਤਾ ਨਹੀਂ ਲੱਗਦਾ ਮਾੜੇ ਚੰਗੇ ਟਾਈਮ ਦਾ। ਆ ਪੁਲਿਸ ਮੌਕੇ ਤੇ ਪਹੁੰਚ ਗਈ ਹੈ, ਪੁਲਿਸ ਮੌਕੇ ਤੇ ਪਹੁੰਚ ਗਈ। ਪੁਲਿਸ ਹੁਣ 7 ਵੱਜ ਗਏ, ਅਜੇ ਤੱਕ ਪੁਲਿਸ ਇੱਥੇ ਆ ਜੀ। ਹਾਂ, ਪੁਲਿਸ ਨੇ ਚਲੋ ਆਪਣੀ ਕਾਰਵਾਈ ਪੂਰੀ ਕੀਤੀ ਹੈ ਜੀ। ਇੱਧਰੋਂ ਮੇਰਾ ਖਿਆਲ ਕਾਲਾ ਅਫਗਾਨਾ ਤੋਂ ਚੌਂਕੀ ਤੋਂ ਆਏ ਨੇ ਇੰਚਾਰਜ। ਇਹਨਾਂ ਨੇ ਆਣ ਕੇ, ਹੈਂ, ਸ਼ਿਕਾਰ ਵਾਲੇ ਵੀ ਆਏ ਨੇ, ਸ਼ਿਕਾਰ ਮਾਸੀਆਂ ਤੋਂ ਵੀ ਆਏ, ਕੋਟਲੀ ਸੂਰਤ ਮੱਲੀ ਵਾਲੇ ਥਾਣੇ ਵਾਲੇ। ਤੇ ਇਹਨਾਂ ਨੇ ਦੋਵਾਂ ਨੇ ਆਣ ਕੇ ਵੀ ਚਲੋ ਕੀਤਾ ਵਾ, ਹੁਣ ਗੱਡੀ ਇੱਕ ਲੈ ਗਏ ਨੇ ਕਾਲਾ ਅਫਗਾਨਾ ਥਾਣੇ 'ਚ ਤੇ ਮੋਟਰਸਾਈਕਲ ਇੱਥੇ ਪਿਆ ਵਾ। ਤੇ ਬੰਦਿਆਂ ਦਾ ਹੁਣ ਪਤਾ ਨਹੀਂ ਵੀ ਕਿਹੜੇ ਹਸਪੀਟਲ ਆ, ਕਿਹੜੇ ਨਹੀਂ ਹੈਗੇ, ਉਹ ਤੇ ਹੁਣ ਅੰਮ੍ਰਿਤਸਰ ਜਾ ਕੇ ਪਤਾ ਲੱਗੇਗਾ।
ਕਿੰਨੇ ਵਜੇ ਹੋਇਆ ਭਾਜੀ ਐਕਸੀਡੈਂਟ?
2:30 ਵਜੇ ਐਕਸੀਡੈਂਟ ਹੋਇਆ ਵਾ ਤੇ ਖਜ਼ਾਨੇ ਕੋਟ ਦੇ ਗੁਰਦੁਆਰਾ ਸਾਹਿਬ ਦੇ ਲਾਗੇ ਹੋਇਆ ਵਾ।
ਹਾਂਜੀ, ਹਾਂਜੀ।
ਉਹਨਾਂ ਨੇ ਉੱਤਰ ਕੇ ਕੋਈ ਇਹਦਾ ਤੇ ਵੇਖਿਆ ਵੀ ਜਾਂ ਬੰਦੇ ਮਰ ਗਏ ਆ ਜਾਂ ਬੰਦੇ ਹੈਗੇ ਆ ਜਾਂ ਉਹਨਾਂ ਦੀ ਜਾਨ ਬਚਾ ਦਈਏ, ਨਾ ਜੀ। ਇਹਨਾਂ 2.5-3 ਕਿਲੋਮੀਟਰ ਗਿੱਲਾਂ ਵਾਲੀ ਪੁਲ ਪਾਰ ਕਰਕੇ ਫਿਰ ਗੱਡੀ ਬੰਦ ਕਰਕੇ, ਲੌਕ ਕਰਕੇ ਤੇ ਫਿਰ ਨਿਕਲ ਗਏ ਆ, ਦੌੜ ਗਏ ਆ। ਕੋਈ ਕਿਸੇ ਨੂੰ ਪਤਾ ਨਹੀਂ ਲੱਗਾ ਕਿੱਥੋਂ ਦਾ ਕੋਈ ਗੱਡੀ ਵਾਲਾ, ਕਿੱਥੋਂ ਦਾ ਕੋਈ ਮੋਟਰਸਾਈਕਲ ਵਾਲਾ। ਇਹ ਬਾਅਦ ਚ ਪਤਾ ਲੱਗਾ ਜੀ ਇਹ ਐਕਸੀਡੈਂਟ ਹੋਇਆ ਵਾ ਕੋਟਲੀ ਦੇ ਆ ਬੰਦੇ, ਤਿੰਨ ਕੋਟਲੀ ਬੰਦੇ ਆ ਜਿਨ੍ਹਾਂ ਦੀਆਂ ਲੱਤਾਂ ਬਾਹਾਂ ਟੁੱਟ ਗਈਆਂ ਨੇ। ਪਤਾ ਨਹੀਂ ਵਿਚਾਰੇ ਜਾਨੋਂ ਬਚਾਅ ਹੋ ਗਿਆ ਜਾਂ ਨਹੀਂ ਹੋਇਆ, ਇੰਨੀ ਕੁ ਖਬਰ ਦਾ ਸਾਨੂੰ ਪਤਾ ਵਾ। ਬਾਕੀ ਇਹ ਹੈਗਾ ਵਾ 2:30 ਵਜੇ ਦਾ ਐਕਸੀਡੈਂਟ ਹੋਇਆ ਵਾ ਤੇ 6:30 ਹੋ ਚੱਲੇ ਆ। ਹੁਣ ਪੁਲਿਸ ਦੀ ਕਾਰਵਾਈ ਹੋਣ ਲੱਗੀ ਜੇ, 6:27 ਹੋਏ ਆ। ਇਹ ਸਾਡੇ ਦਾ ਪੁਲਿਸ ਦਾ ਹਾਲ ਜੇ ਵੇਖ ਲਓ, ਆਂਦੇ ਪੁਲਿਸ ਸਾਡੀ ਰਖਵਾਲੀ ਆ, ਸਾਡੀ ਉਹ ਆ, ਸਾਡੀ ਇਹ ਆ। 6:30 ਹੋ ਗਏ ਆ, ਹੁਣ ਪੁਲਿਸ ਆਈ ਜੇ। ਅੱਗੋਂ ਤੁਸੀਂ।
ਇਹਨਾਂ ਦੇ ਕਹਿਣ ਤੇ ਪੁਲਿਸ ਜਿਹੜੀ ਆ ਹੁਣ ਆਈ ਆ, ਤਕਰੀਬਨ 6:30 ਦਾ ਟਾਈਮ ਹੁਣ ਤੱਕ ਹੋ ਚੁੱਕਾ ਵਾ ਤੇ ਹੁਣ ਉਹ ਮੁਲਾਜ਼ਮ ਆਏ ਨੇ।
ਹੁਣ ਮੁਲਾਜ਼ਮ ਆਏ ਨੇ। ਇਹ ਦੱਸ।
ਮਾਮਲਾ ਇਹ ਵੀਰ ਜੀ, ਆਉਂਦੇ ਇੱਥੋਂ ਕੰਮ ਤੋਂ, ਟਾਇਲ ਫੈਕਟਰੀ ਮਾਲੇਵਾਲ ਤੋਂ। ਇਹ ਹੋਇਆ ਜੀ ਇੱਥੇ ਜੀ ਆਪਣਾ ਗੁਰਦੁਆਰਾ ਸਾਹਿਬ ਆ ਖਜ਼ਾਨੇ ਕੋਟ ਦੇ ਬੋੜੀ ਸਾਹਿਬ। ਇਹ ਤਿੰਨ ਜਣੇ ਸੀ।
ਤੇ ਕਿੰਨੇ ਕੁ ਸੱਟ ਲੱਗੀਆਂ ਨੇ?
ਸੱਟਾਂ ਹੁਣ ਇੱਕ ਦੀਆਂ ਤੇ ਲੱਤਾਂ ਟੁੱਟੀਆਂ ਵਾ ਤੇ ਦੂਜਿਆਂ ਦੇ ਕੋਈ ਬਾਂਹ ਤੇ, ਕਿਸੇ ਦੇ ਫਿਰ ਲੱਤ ਤੇ, ਸਿਰ ਵਿੱਚ ਆ। ਇੱਕ ਦੇ ਸਿਰ 'ਚ ਜ਼ਿਆਦਾ ਸੱਟ ਆ।
ਤੇ ਕਿੰਨੇ ਨੌਜਵਾਨ ਸਨ?
ਤਿੰਨ ਜੀ। ਬੰਦੇ ਉੱਥੇ ਡਿੱਗ ਪਏ ਆ। 3 ਕਿਲੋਮੀਟਰ ਗੱਡੀ ਅੱਗੇ ਆ ਗਈ ਆ, ਮੋਟਰਸਾਈਕਲ ਅੜੇ ਨਾਲ ਹੀ ਆ ਗਿਆ। ਉਸਨੇ ਮੌਕਾ ਵੇਖਿਆ ਤੇ ਹੁਣ ਕਾਰਵਾਈ ਕਰਨਗੇ। ਗੱਡੀ ਵਾਲਾ ਪਤਾ ਨੀ ਲੱਗਣ ਡਿਆ ਵੀ ਕਿੱਥੋਂ ਦਾ ਵਾ।
ਕੀ ਮੰਗ ਕਰਦੇ ਨੇ?
ਹਾਂਜੀ।
ਇਹ ਮੁੰਡਿਆਂ ਵਿਚਾਰਿਆਂ ਜਾਨੋਂ ਬਚਾਅ ਹੋ ਗਿਆ ਕਿ ਮੰਗ।
ਮੰਗ ਕਰਦੇ ਸਾਨੂੰ ਇਨਸਾਫ ਚਾਹੀਦਾ। ਸਾਡੇ ਇੰਨਾ ਹੀ ਸ਼ੁਕਰ ਕਰਨੇ ਕਿ ਸਾਡੇ ਬੇਟੇ ਬਚ ਗਏ ਆ।